ਹਾਂਜੀ, sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਦੇ ਵਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਤੇ ਚੱਲਦੀ ਚੱਲਦੀ ਵੀਡੀਓ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਅੱਜ ਚੱਲੇ ਸੀ ਆਪਾਂ ਖੇਤ, ਖੇਤ ਚੱਲੇ ਆ Paniri ਬੀਜਣ। ਕੋਈ ਕਹਿੰਦਾ Paniri ਬੀਜਣ ਚੱਲੇ ਆ, ਕੋਈ ਕਹਿੰਦਾ Paniri ਦਾ ਛੱਟਾ ਦੇਣ ਚੱਲੇ ਆ। ਛੱਟਾ ਵੀ ਦੇਣਾ ਤੇ ਉਹ ਵੀ ਬੀਜਣੀ, ਗੱਲ ਇੱਕੋ ਹੀ ਹੁੰਦੀ ਹੈ, ਐਵੇਂ ਲੋਕਾਂ ਦੀ ਬਹਿਸਬਾਜ਼ੀ ਹੁੰਦੀ ਹੈ। ਅੱਗੇ ਮੈਂ ਉਦੋਂ ਕਹੀ ਜਾਂਦਾ ਮੈਂ ਦੋਸਤ ਨੂੰ, ਮੈਂ ਯਾਰ Paniri ਬੀਜਣ ਚੱਲਿਆ। ਯਾਰ Paniri ਦਾ ਕਹਿੰਦਾ ਛੱਟਾ ਦਿੰਦੇ ਨੇ। ਉਹ ਮੈਂ ਚੱਲ ਠੀਕ ਹੈ ਭਰਾਵਾ, ਛੱਟਾ ਹੀ ਦਿੰਦੇ ਨੇਗੇ। ਤੇ ਬਾਕੀ ਮਿਲਦੇ ਹਾਂ ਫਿਰ ਖੇਤ ਜਾ ਕੇ। ਬਾਕੀ ਜਿਵੇਂ ਵੀ ਮਾਹੌਲ ਚਾਲ ਬਣਿਆ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤਾ ਜਾਊਗਾ, ਅੱਗੇ ਵੀ ਕਰਦੇ ਆਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਬਾਈ ਓਏ, ਵਾਰੀ ਵਾਰੀ ਕਹਿਣਾ ਪੈਂਦਾ ਹੈ। ਚਲੋ ਬਾਕੀ ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਹੈਗਾ, ਜਾਂ ਬਾਕੀ ਜਿੰਨੇ ਵੀ ਜਿਵੇਂ ਵੀ ਥੋੜ੍ਹੇ ਬਹੁਤੇ ਆਉਂਦੇ ਨੇ ਵਲੋਗ ਯਾਰ, ਜਿੰਨਾ ਕੁ ਹੁੰਦਾ ਉਨਾ ਕੁ ਕਰ ਲੈਂਦੇ ਹਾਂ। ਸੋ ਬਾਕੀ ਵਧੀਆ ਕੁਛ ਕਰਾਂਗੇ, ਜ਼ਰੂਰ ਲੈ ਕੇ ਆਵਾਂਗਾ ਤੁਹਾਡੇ ਵਾਸਤੇ ਵਧੀਆ ਕੁਛ ਨਾ ਕੁਛ, ਜ਼ਰੂਰ ਜ਼ਰੂਰ ਜ਼ਰੂਰ। ਚਲੋ ਮਿਲਦੇ ਹਾਂ ਫਿਰ, ਚੱਲੇ ਜੀ ਖੇਤਾਂ ਨੂੰ। ਖੇਤ ਜਾ ਕੇ ਉੱਥੇ ਅੱਜ ਨਾਲੇ ਨਵੀਂ ਤਕਨੀਕ ਨਾਲ Paniri ਬੀਜਣੀ ਅੱਜ। ਪਹਿਲਾਂ ਦੂਜੀ ਤਕਨੀਕ ਨਾਲ ਬੀਜਦੇ ਸੀ, ਨਵੀਂ ਤਕਨੀਕ ਨਾਲ ਬੀਜਣੀ ਹੈ। ਦਿਖਾਉਣਾ ਤੁਹਾਨੂੰ ਕਿਵੇਂ ਬੀਜਾਂਗੇ, ਉਹ ਵੀ ਸਿਖਾਵਾਂਗੇ ਤੁਹਾਨੂੰ ਕਿਵੇਂ ਬੀਜੀ ਦੀ ਹੈ। ਨਾਲੇ ਆਪ ਸਿੱਖਾਂਗੇ, ਨਾਲੇ ਤੁਹਾਨੂੰ ਸਿਖਾਵਾਂਗੇ। ਚਲੋ ਮਿਲਦੇ ਹਾਂ ਫਿਰ। Paniri Bijayi, ਇੱਧਰ ਜਰਦਾ ਰਗੜਾਈ। Paniri ਬੀਜਣ ਲੱਗਿਆ, ਇਹ ਉਹ ਪਿਛਲੀ ਵਾਰੀ ਵਾਂਗੂ ਪਾਣੀ ਲਾ ਕੇ ਉੱਤੋਂ ਛੱਟਾ ਦੇਣਾ ਹੈਗਾ ਹੈ। ਇੱਧਰ ਜ਼ਮੀਨ ਦੀ ਵਾਹੀ ਹੋ ਰਹੀ ਹੈ। ਸਾਰੇ ਕੰਮ ਇੱਕ ਨਾਲ ਇਕੱਠੀ। ਕਿਸਾਨ ਮੋਰਚਾ ਜਿੰਦਾਬਾਦ ਹੈ। ਖੇਤ ਪਹੁੰਚ ਚੁੱਕੇ ਹਾਂ। ਪਾਣੀ ਠੰਡਾ ਠੰਡਾ ਬੁਲਬੁਲੇ ਬੋਲੀ ਜਾਂਦੇ ਪਾਣੀ ਦੇ ਗਰਮ ਗਰਮ। ਮੈਂ ਕਿਹਾ ਇੱਧਰ Paniri Bijayi, ਇੱਧਰ ਜਰਦਾ ਰਗੜਾਈ। ਉਹ ਬੀਜ ਪਾਉਣ ਚਲਾ ਗਿਆ, ਉਹ ਬੀਜ ਦਾ ਛੱਟਾ ਦੇ ਦੂਗਾ। ਮੈਂ ਇੱਧਰ ਆਂਦਾ ਰਾਖੀ ਦਾ ਛੱਟਾ ਦੇ ਦੂੰਗਾ। ਤੇ ਜਲਦੀ ਜਲਦੀ ਚਾਰੇ ਕਿਆਰੀਆਂ ਭਰਨੀਆਂ ਨੇਗੀਆਂ, ਚਾਰੇ ਕਿਆਰੀਆਂ 'ਚ ਲਾਉਣਾ ਗਾ। ਆਪਣਾ ਸਵਰਾਜ ਚੱਲ ਰਿਹਾ ਹੈ, ਸਵਰਾਜ 735। ਹਲ 9 ਦੇ ਪਾਏ ਹੋਏ ਆ ਪਿੱਛੇ ਅਸੀਂ, ਵੈਸੇ 11 ਦੇ ਵੀ ਆਰਾਮ ਨਾਲ ਖਿੱਚ ਲੈਂਦਾ ਇਹ, ਪਰ 9 ਦੇ ਸਹੀ ਹੈ, ਜ਼ਿਆਦਾ ਧੱਕਾ ਕਰਨਾ ਟਰੈਕਟਰ ਨਾਲ। ਚਲੋ ਵੀ ਇਹ ਛੱਟਾ ਦਿੰਦਾ, ਫਿਰ ਆਪਾਂ ਇਹਦਾ ਦੇ ਦਿੰਦੇ ਹਾਂ ਰਾਖੀ ਦਾ। ਤੇ Paniri ਬੀਜੀ ਜਾਊਗੀ। Paniri ਬੀਜਣ ਤੇ ਬੜਾ ਟਾਈਮ ਲੱਗਦਾ, ਕਿਆਰੀਆਂ ਕੁਰੀਆਂ ਤਾਂ ਪਹਿਲਾਂ ਹੀ ਪਾ ਗਏ ਸੀਗੇ। ਹੁਣ ਲਾਈਟ ਆਈ ਸੀ, ਘੰਟੇ ਵਾਸਤੇ ਲਾਈਟ ਆਈ ਹੈ ਤੇ ਉਹਨੇ ਸਾਰਾ ਕੰਮ ਹੋ ਜਾਣਾ।
ਲਓ ਜੀ, ਦੋ ਕਿਆਰੀਆਂ 'ਚ ਅਸੀਂ ਛਿੜਕਤਾ ਬੀਜ, ਰਾਖੀ ਪਾ ਤੀ, ਉਹਨਾਂ 'ਚ ਪਾਣੀ ਪਾਈ ਜਾਂਦੇ ਆ। 20 ਮਿੰਟ ਰਹਿ ਗਏ ਰੇੜ ਦੇ। ਸਾਹ ਚੜ੍ਹਾਤਾ ਯਾਰ, ਰਾਖੀ ਸੁੱਟਣੀ ਬਾਹਲਾ ਜ਼ੋਰ ਲੱਗਦਾ ਹੈ। ਆਹ ਦੇਖ, ਸੰਦ ਖੜ੍ਹੇ ਆ।
ਦੋ ਜਣੇ ਹੁੰਦੇ ਆ ਆਪਸ ਵਿੱਚ, ਪਤਾ ਉਹ ਕਰ ਦਿੱਤਾ। ਮੈਂ ਸੋਚ ਦੂੰ, ਮਨੂ ਕਰ ਦਿਓ, ਮਨੂ ਸੋਚ ਕਰ ਦਿਓ।
ਲਓ ਜੀ, ਇਹ ਸਾਡੀ ਲਾਸਟ ਕਿਆਰੀ ਰਹਿ ਗਈ ਚੌਥੀ, ਤੇ ਇਸ ਤੋਂ ਬਾਅਦ ਚਾਰ ਅੱਗੇ ਆ, ਉਹ ਥੋੜ੍ਹੇ ਦਿਨ ਰੁਕ ਕੇ ਬੀਜਾਂਗੇ। ਇਹ ਦਿੱਤੀ ਬੀਜ। ਹੁਣ ਲਾਈਟ ਵੀ ਗਈ, ਘੰਟੇ ਵਾਸਤੇ ਆਈ ਸੀ ਹੁਣ ਲਾਈਟ, ਤੇ ਹੁਣ ਲਾਈਟ ਆਊਗੀ ਜਦੋਂ, ਉਸ ਤੋਂ ਬਾਅਦ ਹੀ ਬੀਜਾਂਗੇ। ਹਜੇ ਤਾਂ 4-5, ਹਫ਼ਤਾ 10 ਦਿਨ ਰੁਕ ਕੇ ਬੀਜਾਂਗੇ। ਤੇ ਅੱਜ Paniri ਬੀਜ ਕੇ ਅਸੀਂ ਕੰਪਲੀਟ ਕਰ ਚੁੱਕੇ ਹਾਂ ਆਪਦਾ ਵਰਕ ਅੱਜ ਦਾ। ਬੀਜ ਦਾ ਛੱਟਾ ਦੇਈ ਜਾਂਦੇ, ਦੁਬਾਰਾ ਰਾਖੀ ਦਾ ਛੱਟਾ ਦੇ ਕੇ ਫਿਰ ਆਪਾਂ ਵਿਹਲੇ, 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 ਵਿਹਲੇ। ਹਾਂਜੀ, ਲਾਈਟ ਵੀ ਗਈ, Paniri ਦਾ ਛਿੱਟਾ ਦੇ ਕੇ ਬੈਠੇ ਹਾਂ ਹੁਣ। ਤੇ ਉਧਰ ਹਜੇ ਕੰਪਿਊਟਰ ਕਰਾਇਆ ਮਰਾਇਆ ਸੀ ਜਿਹੜੀ ਕਿੱਲਿਆਂ 'ਚ, ਉਹ ਕਿੱਲੇ ਵਾਹੀ ਜਾਂਦੇ ਸੀਗੇ। ਬਸ ਕਿੱਲਾ ਡੇਢ ਕਿੱਲਾ ਰਹਿ ਗਿਆ ਯਾਰ, 2 ਕਿੱਲੇ ਤਾਂ ਪਏ ਨੇ ਹਜੇ, ਉੱਧਰ ਕਿੰਨਾ ਕੁ ਟਾਈਮ ਲੱਗਣਾ, ਘੰਟਾ ਡੇਢ ਘੰਟਾ ਲੱਗੂਗਾ। ਤੇ ਘਰੋਂ ਜਵਾਕ ਫੋਨ ਮਾਰੀ ਜਾਂਦੇ ਨੇ, ਸਾਨੂੰ ਵੀ ਲੈ ਕੇ ਜਾਓ ਖੇਤ, ਸਾਨੂੰ ਵੀ ਲੈ ਕੇ ਜਾਓ ਖੇਤ। ਸ਼ਾਇਦ ਉਹਨਾਂ ਨੂੰ ਹੁਣ ਜਾਵਾਂ ਖੇਤ, ਲੈ ਕੇ ਆਵਾਂ। ਜਵਾਕ ਵੀ ਫਿਰ ਹਟਦੇ ਤਾਂ ਹੈ ਨਹੀਂ, ਰੌਲਾ ਕਰਦੇ ਰਹਿੰਦੇ ਨੇ। ਚਲੋ ਫਿਰ ਮਿਲਦੇ ਹਾਂ, ਕਰਦੇ ਹਾਂ ਗੱਲਬਾਤ, ਮਿਲਦੇ ਹਾਂ।
ارمان ਭਲੇ ਸੀ, ਉਹ ਤੇ ਮੇਰੇ ਅੱਖਾਂ 'ਚ ਨਿਸ਼ਾਨ ਭਲੇ ਸੀ। ਅਰਮਾਨ ਭਲੇ ਸੀ, ਉਹ ਤੇ ਮੇਰੇ ਅੱਖਾਂ 'ਚ ਨਿਸ਼ਾਨ ਭਲੇ ਸੀ। ਪਿਆਰ ਦੇਣਾ ਹਜੇ ਦੋ ਬੋਲ ਬੋਲੇ ਸੀ, ਜੋ ਹੁੰਦੇ ਹੁੰਦੇ ਰਹਿ ਗਈ ਸ਼ੁਰੂਆਤ ਮੁੱਕੀ ਦੀ।
ਇੱਕ ਦਿਨਾਂ ਦੀ ਗੱਲਬਾਤ ਹੋਈ ਨਾ, ਗੱਲਬਾਤ ਹੋਈ ਨਾ, ਉਹ ਦਿਨ ਤਾਂ ਸਾਰੀ ਗੱਲਬਾਤ ਮੁੱਕ ਗਈ। ਸੀ ਰੱਬ ਮੰਨ ਬੈਠੇ ਅੱਖੀਆਂ ਦੇ ਗਲੇ।